ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਲੰਮਾ ਪਿੰਡ ਮੀਰੀ ਪੀਰੀ ਵੈਲਫ਼ੇਅਰ ਸੁਸਾਇਟੀ ਦੀ, ਜੋ ਹਰ ਸਾਲ ਮਹਾਨ ਕੀਰਤਨ ਦਰਬਾਰ ਕਰਾਉਂਦੇ ਨੇ, ਅੱਠਵਾਂ ਮਹਾਨ ਕੀਰਤਨ ਦਰਬਾਰ ਕਰਵਾਇਆ ਹੈ। ਸਮੂਹ ਸਾਧ ਸੰਗਤ ਲੰਮਾ ਪਿੰਡ, ਹੋਰ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਨਾਲ ਹੀ ਬੇਨਤੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਛੇਵੇਂ ਪਾਤਸ਼ਾਹ ਜੀ ਤੇ ਮਿਹਰ ਭਰਿਆ ਹੱਥ ਰੱਖਣ ਸਭ ਸੰਗਤਾਂ ਨੇ ਗੁਰੂ ਜੀ ਨੇ ਤੇ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਨਾਲ ਗੱਲ ਕਰਾਂਗੇ। ਇਹ ਅੱਜ ਆਪਾਂ ਕਿੰਨਵਾਂ ਸਮਾਰੋਹ ਕਰਵਾ ਰਹੇ ਹਾਂ?
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤਾਲ ਸੁਹਾਵੀ ਤਾਲ ਸੁਹਾਵੀ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਤਰਲੋਚਨ ਸਿੰਘ ਜੀ, ਸੰਤ ਬਾਬਾ ਗੁਰਚਰਨ ਸਿੰਘ ਜੀ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਅੱਜ ਅੱਠਵਾਂ ਮਹਾਨ ਨਗਰ ਕੀਰਤਨ, ਕੀਰਤਨ ਦਰਬਾਰ ਮੀਰੀ ਪੀਰੀ ਵੈਲਫ਼ੇਅਰ ਸੇਵਾ ਸੁਸਾਇਟੀ ਵੱਲੋਂ ਔਰ ਲੰਮੇ ਪਿੰਡ ਦੀਆਂ ਸੰਗਤਾਂ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਕਰਵਾਇਆ ਗਿਆ, ਜਿਸ ਦੇ ਵਿੱਚ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ। ਅੱਜ ਭੋਗ ਪਾਏ ਗਏ। ਰਾਤਰੀ ਦੇ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਦੇ ਵਿੱਚ ਢਾਡੀ ਜਥੇ, ਰਾਗੀ ਜਥੇ, ਕਥਾਵਾਚਕ ਪਹੁੰਚੇ। ਉਚੇਚੇ ਤੌਰ ਤੇ ਪਹੁੰਚੇ ਢਾਡੀ ਜਥਾ ਭਾਈ ਸੁਰਜੀਤ ਸਿੰਘ ਜੀ ਵਾਰਸ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਗੁਰੂ ਜਸ ਨਾਲ ਜੋੜਿਆ। ਗੁਰੂ ਮਹਾਰਾਜ ਜੀ ਇੱਦਾਂ ਹੀ ਆਪਣੇ ਕਾਰਜ ਕਰਵਾਉਂਦੇ ਰਹਿਣ। ਮੀਰੀ ਪੀਰੀ ਵੈਲਫ਼ੇਅਰ ਸੇਵਾ ਸੁਸਾਇਟੀ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਤਾਂ ਮੈਂ ਸਮੁੱਚੀ ਸਾਧ ਸੰਗਤ ਦਾ ਔਰ ਆਪ ਜੀ ਦੇ ਪ੍ਰੈਸ PUNJAB REFLECTION ਮਾਧਿਅਮ ਰਾਹੀਂ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਲੰਮਾ ਪਿੰਡ ਔਰ ਮੀਰੀ ਪੀਰੀ ਵੈਲਫ਼ੇਅਰ ਸੇਵਾ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਹਾਜ਼ਰੀ ਲਵਾਉਣਾ ਔਰ ਸਮੂਹ ਸਾਧ ਸੰਗਤ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ। ਅੱਜ ਇਹ ਸਮਾਗਮ ਚੜ੍ਹਦੀ ਕਲਾ ਦਾ ਪ੍ਰਤੀਤ ਹੋਇਆ। ਇਹ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਇਹੋ ਜਿਹਾ ਇਤਿਹਾਸ ਸੁਣਾਇਆ ਗਿਆ ਕਿ ਸਾਡੇ ਹਿਰਦੇ ਵਲਟੋਂਦਰੇ ਗਏ। ਇਹਦੇ ਤੋਂ ਮੈਂ, ਵੈਸੇ ਤਾਂ ਸਿੱਖ ਇਤਿਹਾਸ ਬਹੁਤ ਵੱਡਾ ਹੈ ਤੇ ਮੈਂ ਦੋ ਗੱਲਾਂ ਕਰਨੀਆਂ ਚਾਹੁੰਦਾ ਜਿੰਨੀ ਕੁ ਮੈਨੂੰ ਸਮਝ ਲੱਗੀ ਹੈ ਸਾਰੇ ਸਮਾਗਮ ਦੇ ਵਿੱਚ। ਕਹਿੰਦੇ ਕਿਸੇ ਕੌਮ ਦੀ ਸ਼ਕਤੀ ਜੇ ਵੇਖਣੀ ਹੈ, ਕਦੇ ਗਿਣੋ ਨਾ ਉਹਦੇ ਮੁਰੀਦ ਕਿੰਨੇ।
ਮਨ ਕਾ ਮਾਣ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ
ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ, ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ। ਮਨ ਕਾ ਮਾਨ ਤਿਆਗੋ ਸਾਧੋ, ਮਨ ਕਾ ਮਾਨ ਤਿਆਗੋ।
ਮਨ ਕਾ ਮਾਨ ਤਿਆਗੋ।